ਇੱਕ ਬੱਚਾ ਆ ਗਿਆ, ਉਹ ਟੈਕਸ ਭਰਦਾ ਗਿਆ, ਭਰਦਾ ਗਿਆ, ਜੋ ਵੀ ਨਿਯਮ ਹੈ ਪਾਲਣਾ ਕਰਦਾ ਹੈ, ਪਰ ਉਹਨੂੰ ਲੌਂਗ ਰਨ 'ਚ ਕੀ ਫਾਇਦਾ ਮਿਲਣਾ ਹੈ? ਕੀ ਕੀ ਸਕੀਮ ਤੇ ਸਰਕਾਰ ਦੀਆਂ, ਉਸ ਦਾ ਫਾਇਦਾ ਕੀ ਕੀ ਮਿਲ ਸਕਦਾ ਹੈ, ਕੀ ਕੀ ਬੈਨੀਫਿਟਸ ਹੈ?
ਇਨਕਮ ਜਿਹੜਾ ਇੱਕ ਸੋਰਸ ਜਿਹੜਾ ਉਹਦੀ ਹਿਸਟਰੀ ਬਣਦੀ ਆ, ਤੁਹਾਡੇ ਸੁਪਰ ਇਕੱਠਾ ਹੁੰਦਾ। ਸੁਪਰ ਬਹੁਤ ਇੰਪੋਰਟੈਂਟ ਹੈ। ਸੁਪਰ ਆਪਾਂ ਪ੍ਰੋਵੀਡੈਂਟ ਫੰਡ ਕਹਿੰਦੇ ਇੰਡੀਆ 'ਚ।
ਅੱਛਾ, ਜਿਸ ਤਰ੍ਹਾਂ ਇੰਡੀਆ 'ਚ ਪ੍ਰੋਵੀਡੈਂਟ ਫੰਡ ਹੈ, ਇੱਥੇ ਉਹਨੂੰ ਸੁਪਰ ਕਿਹਾ ਜਾਂਦਾ ਹੈ।
ਹਾਂ, ਇਹਨੂੰ ਸੁਪਰ ਕਿਹਾ ਜਾਂਦਾ।
ਜਿਹੜਾ ਅਸੀਂ ਟੈਕਸ ਪੇ ਕਰ ਰਹੇ ਹਾਂ।
ਹਾਂਜੀ, ਕਿਉਂਕਿ ਹਰੇਕ ਬੰਦਾ ਇੱਥੇ ਪਰਮਾਨੈਂਟ ਹੋਣ ਨਹੀਂ ਆਉਂਦਾ। ਕਈ ਬਹੁਤ ਰੱਜੇ ਪਰਿਵਾਰਾਂ 'ਚੋਂ ਵੀ ਆ, ਉਹਨੂੰ ਹੋਰ ਕਿਸੇ ਕੰਟਰੀ 'ਚ ਰੈਜ਼ੀਡੈਂਟ ਜਾਂ PR ਮਿਲ ਜਾਂਦੀ ਆ, ਉੱਥੇ ਚੱਲ ਜਾਂਦੇ ਆ। ਜਿਹੜਾ ਵੀ ਤੁਸੀਂ ਸੁਪਰ ਦਿੱਤਾ, ਉਹ ਤੁਸੀਂ ਸੁਪਰ ਦਾ ਇੱਕ ਇੱਕ ਡਾਲਰ ਇੱਥੋਂ ਲੈ, ਕਿਉਂਕਿ ਤੁਸੀਂ ਇੱਥੋਂ ਚੱਲੇ ਹੋ ਪਰਮਾਨੈਂਟਲੀ ਫੋਰ ਐਵਰ, ਲੈ ਕੇ ਜਾ ਸਕਦੇ ਹੋ।
ਅੱਛਾ, ਲੈ ਕੇ ਜਾ ਸਕਦੇ ਹੋ। ਟੈਕਸ ਬਚਾਉਣ ਦੇ ਕੀ ਤਰੀਕੇ?
ਆਪਣੇ ਆਪਣੇ ਕਿੱਤੇ ਦੇ ਹਿਸਾਬ ਨਾਲ ਜੋ ਜੋ ਤੁਸੀਂ ਕੰਮ ਕਰਦੇ, ਤੁਸੀਂ ਇਹ ਵੇਖੋ ਵੀ ਤੁਹਾਨੂੰ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਆ, ਉਹਦੀਆਂ ਰਸੀਦਾਂ ਰੱਖੋ, ਪ੍ਰੋਪਰ ਟਰੈਕ ਰੱਖੋ।
ਓਕੇ।
ਸਭ ਤੋਂ ਇੰਪੋਰਟੈਂਟ ਹੈਗੀ ਟੈਕਸ ਆਫਿਸ ਦੀ ਵੈਬਸਾਈਟ ਜਿਹੜੀ, ਉਹਨੂੰ ਤੁਸੀਂ ਫੋਲੋ ਕਰੋ। ਮੈਂ ਦੱਸਣਾ ਚਾਹੁੰਦਾ, ਜਿੰਨੇ ਵੀ ਮੰਦਰ ਹੈ, ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਜਿੰਨੇ ਵੀ ਚਰਚ ਹੈ ਆਸਟ੍ਰੇਲੀਆ 'ਚ ਜਿਹੜੇ ਹੈਗੇ ਆ, ਆਲ ਆਰ ਟੈਕਸ ਐਗਜ਼ੈਂਪਟਡ।
ਆਸਟ੍ਰੇਲੀਆ 'ਚ,
ਉਹਨਾਂ ਨੂੰ ਟੈਕਸ ਪੈਂਦਾ ਹੀ ਨਹੀਂ ਹੈ। ਠੀਕ ਹੈ ਜੀ। ਉਹ ਧਾਰਮਿਕ
ਮਤਲਬ ਜੇ ਅਸੀਂ ਉੱਥੇ ਮੱਥਾ ਟੇਕਦੇ, ਸਾਨੂੰ ਰਸੀਦ ਲੈਣੀ ਚਾਹੀਦੀ ਹੈ।
ਬਕਾਇਦਾ ਲੈਣੀ ਚਾਹੀਦੀ ਹੈ, ਬਕਾਇਦਾ ਲੈਣੀ ਚਾਹੀਦੀ ਹੈ ਵੀ ਮੈਂ ਪੈਸੇ ਦੇਣ ਦਿਆਂ ਤੁਹਾਨੂੰ, ਔਰ ਰਸੀਦ ਲਓਗੇ ਤਾਂ ਤੁਹਾਡਾ ਟਰੈਕ 'ਚ ਰਹੂਗਾ।
ਓਕੇ। PTC news ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਮੁੜ ਤੋਂ ਹਾਜ਼ਰ ਹੋਏ ਹਾਂ KPG Taxation Melbourne ਦੇ MD Parampreet Singh Rajput ਹਰਾਂ ਦੇ ਨਾਲ, ਜੋ ਕਿ ਟੈਕਸੇਸ਼ਨ ਪ੍ਰੋਸੈਸ ਆਸਟ੍ਰੇਲੀਆ ਦੇ ਵਿੱਚ ਟੈਕਸ ਭਰਨ ਦੇ ਕੀ ਰੂਲ ਨੇ, ਕੀ ਨਿਯਮ ਨੇ ਔਰ ਲੌਂਗ ਰਨ 'ਚ ਉਹਦੇ ਕੀ ਕੀ ਫਾਇਦੇ ਨੇ। ਭਾਜੀ, ਮੁੜ ਤੋਂ ਸਵਾਗਤ ਤੁਹਾਡਾ PTC news ਦੇ ਸਟੂਡੀਓ 'ਚ।
ਜੀ, thank you.
ਇੱਕ ਸੀ ਅਹਿਮ ਗੱਲ, ਇੱਕ ਬੱਚਾ ਆ ਗਿਆ, ਉਹ ਟੈਕਸ ਭਰਦਾ ਗਿਆ, ਭਰਦਾ ਗਿਆ, ਜੋ ਵੀ ਨਿਯਮ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਉਹਦੀ ਪਾਲਣਾ ਕਰਦਾ ਹੈ, ਜੋ ਕਾਇਦੇ ਕਾਨੂੰਨ ਹੈ ਉਹਨਾਂ ਤੇ ਪੂਰਾ ਖਰਾ ਉਤਰ ਰਿਹਾ ਹੈ, ਪਰ ਉਹਨੂੰ ਲੌਂਗ ਰਨ 'ਚ ਕੀ ਫਾਇਦਾ ਮਿਲਣਾ ਹੈ? ਕੀ ਕੀ ਸਕੀਮ ਤੇ ਸਰਕਾਰ ਦੀਆਂ ਜਿਹੜੀਆਂ ਇੱਕ ਟੈਕਸ ਪੇ ਕਰਨ ਵਾਲਿਆਂ ਨੂੰ ਉਸ ਦਾ ਫਾਇਦਾ ਕੀ ਕੀ ਮਿਲ ਸਕਦਾ, ਕੀ ਕੀ ਬੈਨੀਫਿਟਸ ਹੈ?
ਦੇਖੋ, ਟੈਕਸ ਪੇ ਕਰਨ ਦਾ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਇਸ ਕੰਟਰੀ 'ਚ ਉਹ ਇਹ ਹੈ ਕਿ ਤੁਹਾਡੀ ਇਨਕਮ ਜਿਹੜਾ ਇੱਕ ਸੋਰਸ ਜਿਹੜਾ ਉਹਦੀ ਹਿਸਟਰੀ ਬਣਦੀ ਆ, ਜਿਹਦੇ ਥਰੂ ਆਫ ਕੋਰਸ ਇੱਥੇ ਜਿੰਨੇ ਵੀ ਸਭ ਤੋਂ ਪਹਿਲੇ ਕੀ ਹੁੰਦਾ ਵੀ ਆਏ, PR ਲਓ, ਜੋਬਾਂ ਵਧੀਆ ਲਓ, ਫਿਰ ਘਰ ਲਓ। ਇਹ ਪਹਿਲੇ ਸਟੈਪ 'ਚ ਆ।
ਬਿਲਕੁਲ ਬਿਲਕੁਲ
ਠੀਕ ਹੈ, ਰੋਟੀ, ਕੱਪੜਾ ਔਰ ਮਕਾਨ।
ਬਿਲਕੁਲ।
ਹੁਣ ਮਕਾਨ ਲੈ ਲਿਆ, ਹੁਣ ਮਕਾਨ ਤੋਂ ਬਾਅਦ ਤਸੱਲੀ ਉੱਥੇ ਨਹੀਂ ਹੁੰਦੀ, ਦੂਜਾ ਘਰ ਲੈਣਾ ਵਾ, ਤੀਜਾ ਲੈਣਾ ਵਾ, ਜਾਂ ਇਨਵੈਸਟਮੈਂਟ ਪੁਆਇੰਟ ਆਫ View, ਇਹਨੂੰ ਕਹਿੰਦੇ ਨੈਗੇਟਿਵ ਗੇਅਰ। ਨੈਗੇਟਿਵ ਗੇਅਰ ਕੀ ਆ? ਹੁਣ ਨੈਗੇਟਿਵ ਗੇਅਰ ਇਹ ਆ ਕਿ ਐਗਜ਼ਾਮਪਲ ਆਓ ਵੀ ਇੱਕ ਬੰਦੇ ਨੇ ਆਏ, ਮੀਆਂ ਬੀਬੀ, ਨਵੀਂ ਨਵੀਂ ਜ਼ਿੰਦਗੀ ਸ਼ੁਰੂ ਕੀਤੀ, ਘਰ ਬਣਾ ਲਿਆ। ਘਰ ਬਣਾ ਲਿਆ, ਸਮਝੋ ਸੇ ਐਗਜ਼ਾਮਪਲ 7 ਲੱਖ ਡਾਲਰ ਦਾ ਬਣਾ ਲਿਆ ਘਰ।
ਅੱਜ ਉਹ ਘਰ ਜਿਹੜਾ ਵਾ 7 ਲੱਖ ਡਾਲਰ ਦਾ, ਅਗਲੇ 3 ਸਾਲਾਂ ਬਾਅਦ, 4 ਸਾਲਾਂ ਬਾਅਦ ਉਹ 1 ਮਿਲੀਅਨ ਦਾ ਹੋ ਗਿਆ, ਕਿਉਂਕਿ ਮਹਿੰਗਾਈ ਵੀ ਵੱਧ ਰਹੀ ਆ ਤੇ ਉਹਦੀ ਵੈਲਿਊ ਐਪਰੀਸ਼ੀਏਟ ਵੀ ਹੋ ਰਹੀ ਆ।
ਬਿਲਕੁਲ ਠੀਕ ਹੈ, ਐਪਰੀਸੀਏਸ਼ਨ ਹੋ ਗਈ, ਬਿਲਕੁਲ ਠੀਕ।
ਠੀਕ ਹੈ ਜੀ। ਹੁਣ ਸਮਾਰਟ ਮੂਵ ਕੀ ਆ? ਸਮਾਰਟ ਮੂਵ ਇਹ ਆ ਵੀ ਚਲੋ ਜੀ, ਵੈਲਿਊ ਵੱਧ ਗਈ, ਉਹਨੂੰ ਹੀ ਰੀਫਾਈਨਾਂਸ ਕਰਾ ਕੇ ਉਹ 'ਚੋਂ ਹੀ ਦੂਜੇ ਘਰ ਦਾ ਡਿਪੋਜ਼ਿਟ ਕੱਢ ਲੈਣਾ, ਫਿਰ ਡਿਪੋਜ਼ਿਟ ਕੱਢਣਾ, ਫਿਰ ਡਿਪੋਜ਼ਿਟ ਕੱਢ ਕੇ ਫਿਰ ਦੂਜਾ ਘਰ ਲੈ ਲਿਆ। ਹੁਣ ਸਮਾਰਟ ਵੇ ਕੀ ਆ ਕਿ ਜਿਹੜਾ ਪਹਿਲਾ ਘਰ ਆ, ਅਗਰ 3 ਜਾਂ 4 ਸਾਲ ਆਪਾਂ ਉਸ ਘਰ 'ਚ ਆਪਾਂ ਰੈਂਟ ਵੀ ਦੇ ਦਿੰਦੇ ਹਾਂ, ਰੈਂਟਰ 'ਤੇ ਵੀ ਦੇ ਦਿੰਦੇ ਹਾਂ, ਉੱਥੋਂ ਕਮਾਈ ਵੀ ਆਉਂਦੇ ਆ, ਆਪਾਂ 4 ਸਾਲ ਬਾਅਦ ਉਹ ਪ੍ਰਾਪਰਟੀ ਵੇਚ ਵੀ ਦਿੰਦੇ ਤਾਂ ਉੱਤੇ ਕੋਈ ਟੈਕਸ ਨਹੀਂ।
ਅੱਛਾ, ਉਹਦੇ 'ਤੇ ਕੋਈ ਟੈਕਸ ਨਹੀਂ।
ਵੈਸੇ ਟੈਕਸ ਹੈਗਾ ਇਨਵੈਸਟਮੈਂਟ ਪ੍ਰਾਪਰਟੀ 'ਤੇ, ਪਰ ਜੇ ਆਪਾਂ 5 ਸਾਲ ਉਸ ਪ੍ਰਾਪਰਟੀ 'ਚ ਰਹੇ ਹਾਂ, ਉਸ ਤੋਂ ਬਾਅਦ ਉਹਨੂੰ ਵੇਚਿਆ ਤਾਂ ਉਹ 'ਤੇ ਕੋਈ ਟੈਕਸ ਨਹੀਂ। ਸੋ ਇਹ ਇੱਕ ਸਮਾਰਟ ਚੀਜ਼ਾਂ ਹੈਗੀਆਂ, ਛੋਟੀ ਛੋਟੀ ਚੀਜ਼ਾਂ।
ਅੱਛਾ, ਉਹ ਜਿਹੜੀ 7 ਲੱਖ ਦੀ ਚੀਜ਼ ਆਪਾਂ 10 ਲੱਖ 11 ਲੱਖ 'ਚ ਵੇਚੀ, ਉਹ ਤਿੰਨ,
ਹਾਂ, ਵੇਚੀ ਨਹੀਂ, ਉਹਨੂੰ ਦੁਬਾਰਾ ਫਾਈਨਾਂਸ ਕਰਾ ਲਿਆ, ਲੋਨ ਲੈ ਲਿਆ ਉਹਦੇ ਉੱਪਰ, 2 ਲੱਖ ਰੁਪਈਆ ਫਿਰ ਕੱਢ ਲਿਆ, ਉਹ 'ਚ ਕੱਢ ਕੇ ਦੂਜਾ ਘਰ ਲੈ ਲਿਆ।
ਅੱਛਾ, ਦੁਬਾਰਾ ਲੋਨ ਲੈ ਲਿਆ, ਆਪਾਂ ਇੱਕ ਘਰ ਹੋਰ ਲੈ ਲਿਆ।
ਠੀਕ ਹੈ ਜੀ। ਹੁਣ ਇੱਦਾਂ ਹੀ ਘਰ ਦੇ ਇੱਕ ਤਾਂ ਇਹ ਸਮਾਰਟ ਹੈ ਵੀ ਨੈਗੇਟਿਵ ਗੇਅਰ ਕਹਿੰਦੇ। ਨੈਗੇਟਿਵ ਗੇਅਰ ਕੀ ਮਤਲਬ ਹੁੰਦਾ ਕਿ ਤੁਹਾਡੀ ਜਿਹੜੀ ਇਨਕਮ ਜਿਹੜੀ ਰੈਂਟ ਤੋਂ ਆਉਂਦੀ ਆ ਅਤੇ ਜਿਹੜੇ ਰੈਂਟਲ ਦੇ ਘਰ ਦੇ ਖਰਚੇ ਆ, ਉਹ ਖਰਚੇ ਜ਼ਿਆਦਾ ਹੁੰਦੇ ਆ ਅਤੇ ਇਨਕਮ ਘੱਟ ਹੁੰਦੀ ਆ, ਇਸ ਕਰਕੇ ਉਹ ਮਾਈਨਸ ਹੁੰਦੀ ਆ। ਜਿਹੜੀ ਮਾਈਨਸ ਹੁੰਦੀ ਆ, ਉਹ ਤੁਹਾਡੀ ਇਨਕਮ 'ਚ ਮਾਈਨਸ ਹੋ ਜਾਂਦੀ ਆ ਅਤੇ ਤੁਹਾਨੂੰ ਟੈਕਸ ਘੱਟ ਲੱਗਦਾ, ਉਹਨੂੰ ਕਹਿੰਦੇ ਨੈਗੇਟਿਵ ਗੇਅਰ। ਠੀਕ ਹੈ ਜੀ। ਹੁਣ ਦੂਸਰੀ ਗੱਲ ਆ ਗਈ ਵੀ ਕੀ ਕੀ ਫਾਇਦੇ ਹੋ ਸਕਦੇ ਆ। ਹੁਣ ਜਿੱਦਾਂ ਕਿ ਤੁਹਾਡੇ ਸੁਪਰ ਇਕੱਠਾ ਹੁੰਦਾ, ਸੁਪਰ ਬਹੁਤ ਇੰਪੋਰਟੈਂਟ ਹੈ। ਸੁਪਰ ਆਪਾਂ ਪ੍ਰੋਵੀਡੈਂਟ ਫੰਡ ਕਹਿੰਦੇ ਇੰਡੀਆ 'ਚ ਇਹਨੂੰ।
ਅੱਛਾ, ਜਿਸ ਤਰ੍ਹਾਂ ਇੰਡੀਆ 'ਚ ਪ੍ਰੋਵੀਡੈਂਟ ਫੰਡ ਹੈ, ਇੱਥੇ ਉਹਨੂੰ ਸੁਪਰ ਕਿਹਾ ਜਾਂਦਾ ਹੈ, ਜਿਹੜਾ ਅਸੀਂ ਟੈਕਸ ਪੇ ਕਰ ਰਹੇ ਹਾਂ।
ਹਾਂ, ਇਹਨੂੰ ਸੁਪਰ ਕਿਹਾ ਜਾਂਦਾ। ਹਾਂਜੀ, ਉਹਨੂੰ ਕਢਾਉਣ ਦੇ ਤਿੰਨ ਤਰੀਕੇ ਆ। ਮੈਂ ਇਸ ਕਰਕੇ ਗੱਲਾਂ ਕਰ ਰਿਹਾ ਕਿਉਂਕਿ ਕਾਮਨ ਗੱਲਾਂ ਆਪਾਂ ਕਿਸੇ ਟਾਈਮ ਕਿਸੇ ਦੀ ਗੱਲਾਂ 'ਚ ਆ ਜਾਂਦੇ ਅਤੇ ਆਪਾਂ ਬੇਵਕੂਫ ਬਣ ਜਾਂਦੇ ਹਾਂ, ਜਾਂ ਆਪਾਂ ਨੂੰ ਉਦੋਂ ਫੀਲ ਹੁੰਦਾ ਜਦੋਂ ਆਪਾਂ ਨੂੰ ਚੀਟ ਕਰਦਾ ਕੋਈ ਬੰਦਾ। ਸੋ ਇੰਪੋਰਟੈਂਟ ਚੀਜ਼ ਕੀ ਆ, ਜਿਹੜਾ ਪ੍ਰੋਵੀਡੈਂਟ ਫੰਡ ਜਾਂ ਸੁਪਰ ਆ, ਉਹ ਇੱਥੇ ਕੱਢਣ ਦਾ ਇੱਕ ਕੀ ਕੀ ਰਾਹ ਹੈ? ਈਦਰ ਤੁਸੀਂ ਰਿਟਾਇਰਮੈਂਟ ਏਜ ਪਾਰ ਕਰ ਜਾਓ, ਈਦਰ ਤੁਸੀਂ ਪਾਸਟ ਵੇ ਮਤਲਬ ਪੂਰੇ ਹੋ ਜਾਓ ਅਤੇ ਤੁਹਾਡੇ ਜਿਹੜੇ ਬੈਨੀਫਿਸ਼ਰੀਸ ਹੈਗੇ ਆ ਉਹਨਾਂ ਨੂੰ।
ਅੱਛਾ, ਉਹਨਾਂ ਨੂੰ
ਤੀਸਰਾ, ਜੇ ਤੁਸੀਂ ਫਾਈਨੈਂਸ਼ੀਅਲ ਹਾਰਡਸ਼ਿਪ, ਹੁਣ ਇਹ ਬਹੁਤ ਛੋਟਾ ਜਿਹਾ ਵਰਡ ਆ ਫਾਈਨੈਂਸ਼ੀਅਲ ਹਾਰਡਸ਼ਿਪ, ਉਹ ਕੀ ਆ? ਸਾਰੇ ਪਾਸੇ ਤੁਹਾਨੂੰ bill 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 ਆ ਰਿਹਾ, ਤੁਹਾਨੂੰ ਇਨਕਮ ਨਹੀਂ ਹੋ ਰਹੀ, ਸਿਹਤ ਪੱਖੋਂ ਤੁਸੀਂ ਮਾੜੇ ਹੋ, ਪਰਿਵਾਰ ਪੱਖੋਂ ਕੋਈ ਚੀਜ਼ ਕੋਈ ਹਾਂ, ਉਹ ਫਿਰ ਕਢਾ ਸਕਦੇ ਹੋ ਤੁਸੀਂ ਸੁਪਰ, ਪਰ ਇਹ
ਤੁਹਾਡੀ ਉਮਰ ਹੋ ਗਈ, ਤੁਹਾਡੀ ਕਮਾਈ ਦਾ ਕੋਈ ਜਰੀਆ ਨਹੀਂ ਰਿਹਾ। ਪਰ ਉਹ ਕਿੰਨੇ ਪਰਸੈਂਟ ਹੁੰਦਾ ਮਤਲਬ ਉਹ?
ਉਹ 'ਤੇ 30% ਟੈਕਸ ਕੱਟਦਾ। ਜੇ ਤੁਸੀਂ 30% ਟੈਕਸ ਕੱਟਦਾ, ਜੇ ਜਿੰਨਾ ਵੀ ਤੁਸੀਂ ਸੁਪਰ, ਜੇ ਲੱਖ ਰੁਪਈਆ ਸੁਪਰ ਕਢਾ ਰਹੇ ਹੋ, 30% ਟੈਕਸ ਸਿੱਧਾ ਸਿੱਧਾ ਕੱਟੇਗਾ।
ਅੱਛਾ,
ਠੀਕ ਆ। ਔਰ ਸਭ ਤੋਂ ਇੰਪੋਰਟੈਂਟ ਚੀਜ਼, ਜਿਹੜੇ ਬੱਚੇ ਇੱਥੇ ਆਉਂਦੇ ਆ, ਆ ਕੇ, ਕਿਉਂਕਿ ਹਰੇਕ ਬੰਦਾ ਇੱਥੇ ਪਰਮਾਨੈਂਟ ਹੋਣ ਨਹੀਂ ਆਉਂਦਾ, ਕਈ ਬਹੁਤ ਰੱਜੇ ਪਰਿਵਾਰਾਂ 'ਚੋਂ ਵੀ ਆ, ਕਈਆਂ ਦੇ ਪਰਿਵਾਰਕ ਸਿਚੁਏਸ਼ਨ ਇਹੋ ਜਿਹੀ ਹੁੰਦੀ, ਉਹ ਵਾਪਸ ਚੱਲ ਜਾਂਦੇ ਆ, ਜਾਂ ਕਈਆਂ ਨੂੰ ਹੋਰ ਕਿਸੇ ਕੰਟਰੀ 'ਚ ਰੈਜ਼ੀਡੈਂਟ ਜਾਂ PR ਮਿਲ ਜਾਂਦੀ ਆ, ਉਹ ਉੱਥੇ ਚੱਲ ਜਾਂਦੇ ਆ। ਉਸ ਕੇਸ ਵਿੱਚ ਜਿਹੜਾ ਵੀ ਤੁਸੀਂ ਸੁਪਰ ਦਿੱਤਾ, ਉਹ ਤੁਸੀਂ ਸੁਪਰ ਦਾ ਇੱਕ ਇੱਕ ਡਾਲਰ ਇੱਥੋਂ ਲੈ, ਕਿਉਂਕਿ ਤੁਸੀਂ ਇੱਥੋਂ ਚੱਲੇ ਹੋ ਪਰਮਾਨੈਂਟਲੀ, ਫੋਰ ਐਵਰ।
ਅੱਛਾ, ਲੈ ਕੇ ਜਾ ਸਕਦੇ ਹੋ?
ਲੈ ਕੇ ਜਾ ਸਕਦੇ ਹੋ।
ਓਕੇ
ਪ੍ਰੋਵੀਡੈਂਟ ਫੰਡ ਤੁਹਾਡਾ ਤੁਹਾਡਾ ਵਾ, ਤੁਹਾਡੇ ਪੈਸੇ ਆ।
ਓਕੇ।
30% ਟੈਕਸ ਕੱਟੂਗਾ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਉਹਦਾ ਇੱਕ
ਮਤਲਬ ਸੁਪਰ ਮੇਰਾ 3 ਲੱਖ ਆਇਆ ਤੇ 90,000 ਰੁਪਏ ਟੈਕਸ ਕੱਟਿਆ ਗਿਆ, $2,10,000 ਲੈ ਕੇ ਮੈਂ ਜਿੱਥੇ ਮਰਜ਼ੀ ਇੱਕ ਨੰਬਰ 'ਚ।
ਇੱਕ ਨੰਬਰ 'ਚ ਜਾ ਸਕਦੇ ਹੋ, ਠੀਕ ਹੈ ਜੀ।
ਓਕੇ,
ਹੁਣ ਉਹਦੇ ਰਾਹ ਕੀ ਆ? ਉਹਦੇ ਰਾਹ ਜਿਹੜੇ ਇੰਪੋਰਟੈਂਟ ਆ, ਉਹ ਇਹ ਆ ਕਿ ਜੇ ਤੁਹਾਡਾ ਸੁਪਰ 5000 ਤੋਂ ਉੱਪਰ ਆ ਰਾਸ਼ੀ, ਤੇ ਉਹਦਾ ਪ੍ਰੋਪਰ ਇੱਕ ਚੈਨਲ ਹੈ, ਤੁਹਾਡਾ ਸਰਟੀਫਿਕੇਟ ਲੱਗੂਗਾ ਵੀ ਤੁਹਾਡਾ ਵੀਜ਼ੇ ਕੈਂਸਲ ਹੋ ਚੁੱਕੇ ਆ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਇਸ ਕੰਟਰੀ ਨਾਲ। ਸਰਟੀਫਿਕੇਟ ਡਿਪਾਰਟਮੈਂਟ ਆਫ ਇਮੀਗ੍ਰੇਸ਼ਨ ਤੋਂ ਆਊਗਾ ਕਿ ਇਹ ਬੰਦਾ ਹੁਣ ਕੋਈ ਕਿਸੇ ਵੀ ਵੀਜ਼ੇ ਤੇ, ਹਾਂ, ਇਹ ਕਿਸੇ ਵੀਜ਼ੇ ਤੇ ਨਹੀਂ ਆ।
ਇੱਥੋਂ ਮੂਵ ਹੋ ਰਿਹਾ, ਇੱਥੋਂ ਸ਼ਿਫਟ ਹੋ ਰਿਹਾ। ਓਕੇ।
ਉਹ ਸਰਟੀਫਿਕੇਟ ਲੱਗੂਗਾ, ਫਿਰ ਤੁਹਾਡੀਆਂ ਆਈਡੈਂਟੀਟੀਆਂ ਲੱਗਣਗੀਆਂ। ਅੱਗੇ ਫਰਦਰ ਜੇ ਤੁਸੀਂ ਬੈਂਕ ਅਕਾਊਂਟ ਆਪਣਾ ਇੱਥੇ ਖੁੱਲ੍ਹਾ ਛੱਡ ਦਿੰਦੇ ਹੋ ਤਾਂ ਉਹ 'ਚ ਪੈਸੇ ਆ ਜਾਣਗੇ, ਜੇ ਖੁੱਲ੍ਹੇ ਛੱਡ ਦਿੰਦੇ ਹੋ ਤੇ। ਨਹੀਂ ਤਾਂ ਤੁਹਾਨੂੰ ਚੈੱਕ ਬਣ ਕੇ ਤੁਹਾਡੇ ਘਰ ਆ ਜਾਊਗਾ। ਉਹ ਚੈੱਕ ਕੈਸ਼ ਕਰਾਓ ਜਿਹੜੇ ਮਰਜ਼ੀ ਬੈਂਕ 'ਚੋਂ, ਪੈਸੇ ਤੁਹਾਡੇ।
ਟੈਕਸ ਬਚਾਉਣ ਦੇ ਕੀ ਤਰੀਕੇ ਹੈ?
ਟੈਕਸ ਬਚਾਉਣ ਦੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ ਕਿ ਹਰ ਇੱਕ ਇੰਡਸਟਰੀ ਦਾ ਆਪਣਾ ਆਪਣਾ ਇੱਕ ਪ੍ਰੋਸਪੈਕਟ ਹੁੰਦਾ, ਐਗਜ਼ਾਮਪਲ ਆ। ਹੁਣ ਜੇ ਘਾਹ ਕੱਟਣ ਵਾਲਾ ਕਵੇ ਕਿ ਮੈਂ ਲੈਪਟਾਪ ਲਿੱਤਾ, ਤਾਂ ਉਹਦਾ ਕੋਈ ਬਣਦਾ ਨਹੀਂ ਆ, ਤੇ ਜੇ ਕੋਈ ਅਕਾਊਂਟੈਂਟ ਕਵੇ ਕਿ ਮੈਂ ਸੇਫਟੀ ਸ਼ੂਜ਼ ਲਿੱਤੇ, ਤਾਂ ਉਹਦਾ ਕੋਈ ਮਤਲਬ ਨਹੀਂ ਆ। ਸੋ ਆਪਣੇ ਆਪਣੇ ਕਿੱਤੇ ਦੇ ਹਿਸਾਬ ਨਾਲ ਜੋ ਜੋ ਤੁਸੀਂ ਕੰਮ ਕਰਦੇ, ਤੁਸੀਂ ਇਹ ਵੇਖੋ ਵੀ ਤੁਹਾਨੂੰ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਆ।
ਓਕੇ।
ਉਹਦੀਆਂ ਰਸੀਦਾਂ ਰੱਖੋ, ਪ੍ਰੋਪਰ ਟਰੈਕ ਰੱਖੋ। ਜਦੋਂ ਤੁਸੀਂ ਅਕਾਊਂਟੈਂਟ ਦੇ ਨਾਲ ਮਿਲਣ ਜਾਂਦੇ ਹੋ, ਹਜ਼ਾਰ ਚੀਜ਼ ਇਕੱਠੀ ਕਰਕੇ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਪ੍ਰੋਬਲਮ ਆਉਂਦੀ ਹੁੰਦੀ ਜਦੋਂ ਤੁਸੀਂ ਗੱਲਾਂ ਗੱਲਾਂ 'ਚ ਕੱਢ ਕੱਢ ਕੇ ਲਿਆਉਂਦੇ ਹੋ ਬਾਹਰ ਨੂੰ ਗੱਲਾਂ, ਤੇ ਕਹਿੰਦਾ, ਅੱਛਾ, ਤੇਰੀ ਨਜ਼ਰਾਂ ਵੀਕ ਹੈ, ਤੂੰ ਗਲਾਸਿਸ ਤੇ ਨਹੀਂ ਬਣਾਏ ਕਿਤੇ? ਹੁਣ ਟੈਕਨੀਕਲੀ ਜੇ ਕੋਈ ਰੀਡਿੰਗ ਗਲਾਸਿਸ,
ਅੱਛਾ, ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਰਿਕਾਰਡ।
ਹਾਂਜੀ, ਹੁਣ ਐਗਜ਼ਾਮਪਲ ਆ, ਹੁਣ ਅਸੀਂ ਆ ਅਕਾਊਂਟੈਂਟ ਆ, ਹੁਣ ਮੈਂ ਰੀਡਿੰਗ ਗਲਾਸਿਸ ਆ ਮੈਂ ਲਾਏ ਆ, ਇਹਦਾ ਮਤਲਬ ਮੇਰੀ ਜ਼ਰੂਰਤ ਆ, ਮੇਰੀ ਜ਼ਰੂਰਤ ਆ, ਮੈਂ ਨਹੀਂ ਤਾਂ ਕੰਮ ਨਹੀਂ ਕਰ ਸਕਦਾ, ਹੈ ਨਾ?
ਓਕੇ।
ਅਤੇ ਇਹ ਹੁਣ ਮੈਨੂੰ ਪਤਾ ਹੀ ਨਹੀਂ ਕਿ ਮੈਂ ਇਹਨੂੰ ਕਲੇਮ ਕਰ ਸਕਦਾ, ਪਰ ਇਹ ਕਲੇਮ ਕਰ ਰਿਹਾ ਮੈਂ ਬੇਸਿਕਲੀ। ਹੁਣ ਜੇ ਯੂਨੀਫਾਰਮ ਹੈ, ਯੂਨੀਫਾਰਮ ਦੀ ਬੜੀ ਇੰਪੋਰਟੈਂਟ। ਹੁਣ ਵੇਖੋ, ਤੁਹਾਡਾ ਜਿਹੜਾ ਕੋਟ ਆ, ਇੱਥੇ ਕੋਈ ਲੋਗੋ ਨਹੀਂ ਲੱਗਾ, ਇਹ ਕਲੇਮੇਬਲ ਨਹੀਂ ਆ, ਪਰ ਇੱਥੇ ਲੋਗੋ ਲੱਗਾ, ਇਹ ਕਲੇਮੇਬਲ ਹੈ।
ਅੱਛਾ, ਇਹ ਵੀ ਤੁਸੀਂ ਟੈਕਸ ਕਲੇਮ ਕਰੋਗੇ?
ਕਿਉਂਕਿ ਟੈਕਸ ਆਫਿਸ ਕੀ ਕਹਿੰਦਾ ਕਿ ਜਿਹੜੀ ਚੀਜ਼ ਤੁਸੀਂ ਕੱਪੜੇ ਪਾ ਕੇ ਨਾਰਮਲ ਪਬਲਿਕ 'ਚ ਜਾ ਸਕਦੇ, ਨਾਰਮਲ ਪਾਰਟੀਆਂ 'ਚ ਜਾ ਸਕਦੇ, ਉਹ ਕਲੇਮੇਬਲ ਨਹੀਂ ਆ, ਉਹ ਤੁਸੀਂ ਪਰਸਨਲ ਆ। ਹੁਣ ਕੀ ਪਤਾ ਤੁਸੀਂ ਇਹ ਕੱਪੜੇ ਪਾ ਕੇ ਤੇ ਵਿਆਹ 'ਚ ਨਾ ਚੱਲ ਜਾਓ, ਪਰ ਮੈਂ ਨਹੀਂ ਜਾ ਸਕਦਾ।
ਇਹ ਮੈਂ ਸਿਰਫ ਜੌਬ ਤੇ ਪਾਉਣਾ, ਆਪਣੇ ਕੰਮ ਤੇ ਪਾਉਣਾ।
ਹਾਂ, ਠੀਕ ਹੈ ਜੀ।
ਬਿਲਕੁਲ ਠੀਕ।
ਇਹ ਛੋਟੀਆਂ ਛੋਟੀਆਂ ਚੀਜ਼ਾਂ ਵਾ, ਹਰ ਚੀਜ਼ ਨੂੰ ਤੁਸੀਂ ਦਿਮਾਗ 'ਚ ਰੱਖੋ, ਆਪਦੇ ਕੁਐਸਚਨ ਪੁੱਛੋ। ਸਭ ਤੋਂ ਇੰਪੋਰਟੈਂਟ ਹੈਗੀ ਟੈਕਸ ਆਫਿਸ ਦੀ ਵੈਬਸਾਈਟ ਜਿਹੜੀ, ਉਹਨੂੰ ਤੁਸੀਂ ਫੋਲੋ ਕਰੋ, ਕੁਐਸਚਨਸ ਕਰ ਸਕਦੇ ਹੋ ਉਹਨਾਂ ਨੂੰ, ਉੱਥੇ ਜਾ ਕੇ ਕੇਸ ਸਟੱਡੀਆਂ ਪੜ੍ਹ ਸਕਦੇ। ਮੈਂ ਇਹ ਗੱਲ ਇਸ ਕਰਕੇ ਦੱਸ ਰਿਹਾ ਕਿ ਐਜੂਕੇਟਿਡ ਹੋਣੇ ਚਾਹੀਦੇ ਆਪਣੇ ਬੰਦੇ। ਆਪਣੀ ਆਵਾਮ ਜਿਹੜੀ ਆ ਐਜੂਕੇਟਿਡ ਨਹੀਂ ਆ basically. Educated in the sense they are well qualified but they not aware about the rules.
Awareness ਦੀ ਕਮੀ ਸਭ ਤੋਂ ਅਹਿਮ ਗੱਲ ਜਿਹੜੀ ਹੈ ਵੀ ਉਹ ਜਾਗਰੂਕਤਾ ਨਹੀਂ ਹੈ, ਜਾਂ ਇਹ ਕਹਿ ਲਓ ਵੀ ਇੱਥੇ ਆ ਕੇ ਬਸ ਜਿਹੜੀ ਦੌੜ 'ਚ ਪੈ ਜਾਂਦੇ ਆ, ਮੈਂ ਆਇਆ, ਮੇਰਾ ਵੱਡਾ ਭਰਾ ਬੈਠਾ ਸੀ, ਮੇਰੇ ਭਰਾ ਦਾ ਦੋਸਤ ਬੈਠਾ ਸੀ, ਉਹਨੇ ਕਿਹਾ ਤਾਂ ਆਹ ਕੰਮ ਕਰ ਲੈ, ਬਸ ਉਹ ਉਸੇ ਭੇਡ ਚਾਲ 'ਚ ਤੁਰ ਪੈਂਦੇ ਆ।
Awareness ਦੀ ਕਮੀ ਆ। ਹਾਂਜੀ, ਹਾਂ, ਕਰਦੇ।
ਨੁਕਸਾਨ ਜਦੋਂ ਹੁੰਦਾ ਉਦੋਂ ਪਤਾ ਲੱਗਦਾ ਵੀ ਮੈਂ ਇੱਥੇ ਗਲਤ ਕਰ ਗਿਆ ਕੰਮ।
ਹੁਣ ਇੱਕ ਹੁਣ ਜਿੱਦਾਂ ਹੁਣ ਮੈਨੂੰ ਗੱਲ ਗੱਲ 'ਚ ਯਾਦ ਆਈ ਵੀ ਇੱਕ ਡੋਨੇਸ਼ਨ, ਯੂਜੂਅਲੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਪੈਸੇ ਰੱਖਦੇ ਹਾਂ, ਤਾਂ ਆਪਾਂ ਨੂੰ ਇੱਕ ਸੰਗ ਆਉਂਦੀ ਆ ਵੀ ਹਾਂ ਸ਼ਰਧਾ ਅਨੁਸਾਰ, ਪਰ ਆਪਾਂ ਨੂੰ ਸੰਗ ਆਉਂਦੀ ਹੈ ਪੈਸੇ ਆਪਾਂ ਨਾ ਰਸੀਦ ਨਹੀਂ ਲੈਣੀ ਯਾਰ, ਕੋਈ ਮਾਈਂਡ ਕਰੂਗਾ।
ਆਪਣੀ ਸ਼ਰਧਾ ਅਨੁਸਾਰ ਆਪਾਂ
ਮੈਂ ਦੱਸਣਾ ਚਾਹੁੰਦਾ ਜਿੰਨੇ ਵੀ ਮੰਦਰ ਹੈ, ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਜਿੰਨੇ ਵੀ ਚਰਚ ਹੈ ਆਸਟ੍ਰੇਲੀਆ 'ਚ ਜਿਹੜੇ ਹੈਗੇ ਆ, ਆਲ ਆਰ ਟੈਕਸ ਐਗਜ਼ੈਂਪਟਡ।
ਆਸਟ੍ਰੇਲੀਆ 'ਚ,
ਉਹਨਾਂ ਨੂੰ ਟੈਕਸ ਪੈਂਦਾ ਹੀ ਨਹੀਂ ਹੈ, ਠੀਕ ਹੈ ਜੀ। ਉਹ ਧਾਰਮਿਕ
ਮਤਲਬ ਜੇ ਅਸੀਂ ਉੱਥੇ ਮੱਥਾ ਟੇਕਦੇ ਸਾਨੂੰ ਰਸੀਦ ਲੈਣੀ ਚਾਹੀਦੀ ਹੈ।
ਬਕਾਇਦਾ ਲੈਣੀ ਚਾਹੀਦੀ ਹੈ, ਬਕਾਇਦਾ ਲੈਣੀ ਚਾਹੀਦੀ ਹੈ ਵੀ ਮੈਂ ਪੈਸੇ ਦੇਣ ਦਿਆਂ ਤੁਹਾਨੂੰ, ਔਰ ਰਸੀਦ ਲਓਗੇ ਤਾਂ ਤੁਹਾਡਾ ਟਰੈਕ 'ਚ ਰਹੂਗਾ, ਠੀਕ ਹੈ ਨਾ।
ਓਕੇ
ਹੁਣ ਐਗਜ਼ਾਮਪਲ ਤੁਸੀਂ ਕੈਸ਼ ਸੁੱਟਤਾ 50,000, 60,000, 30,000, ਉਹ ਤਾਂ ਕੋਈ ਟਰੈਕ ਥੋੜ੍ਹਾ ਵਾ ਕੋਈ, ਤੁਸੀਂ ਤਾਂ ਦੇ ਦਿੱਤਾ, ਨਾ ਤੁਸੀਂ ਕੋਈ ਕਲੇਮ ਕੀਤੀ, ਨਾ ਲੈਣਾ ਦੇਣਾ, ਉਹਨਾਂ ਨੇ ਕੀਤਾ ਕੀ ਕੀਤਾ। ਪਰ ਜੇ ਰਸੀਦ ਲਿੱਤੀ ਉਹਨਾਂ ਨੂੰ ਜਵਾਬ ਦੇਣਾ ਪੈਣਾ, ਠੀਕ ਹੈ।
ਓਕੇ।
ਰਸੀਦ ਜ਼ਰੂਰ ਲਓ, ਔਰ important that organization has to has a DGR registered, ਠੀਕ ਹੈ ਨਾ। DGR ਅਗਰ ਰਜਿਸਟਰਡ ਹੈਗਾ ਇੱਕ, ਅਗਰ DGR registered ਹੋ ਤਾਂ ਤੁਹਾਨੂੰ ਲੀਗਲੀ ਤੁਸੀਂ ਆਪਣੇ ਟੈਕਸ 'ਚ ਕਲੇਮ ਵੀ ਕਰ ਸਕਦੇ ਹੋ।
ਨਹੀਂ, ਪਰ ਰੋਜ਼ਾਨਾ ਜ਼ਿੰਦਗੀ 'ਚ ਅਸੀਂ ਕੱਪੜੇ ਖਰੀਦਦੇ ਹਾਂ, ਫੋਨ ਖਰੀਦਦੇ ਹਾਂ, ਲੈਪਟਾਪ ਖਰੀਦਦੇ ਹਾਂ, ਇਹ ਸਭ ਦਾ ਤੁਹਾਡੇ ਕੋਲ ਰਿਕਾਰਡ ਰਹਿਣਾ ਚਾਹੀਦਾ।
ਰਿਕਾਰਡ ਰਹਿਣਾ ਚਾਹੀਦਾ। ਇੱਕ ਤਾਂ ਪਹਿਲੇ ਗਰੰਟੀ ਵਾਰੰਟੀ ਤੋਂ ਬਚ ਜਾਂਦਾ ਬੰਦਾ, ਹਾਂਜੀ, ਅਤੇ ਦੂਜਾ ਕਿਸੇ ਟਾਈਮ ਕੀ ਹੁੰਦਾ ਕਿ ਯੂਜੂਅਲੀ ਮੈਂ ਜਿਹੜਾ ਮੇਰਾ ਪ੍ਰੈਕਟਿਸ ਹੈ ਜੀ ਉਹ ਕਰਨ ਦੀ ਹੈ ਕਿ ਮੈਂ ਕਲਾਇੰਟ ਨਾਲ ਬੜਾ ਰਿਲੈਕਸ ਹੋ ਜਾਂਦਾ।
ਹੂੰ
ਜਦੋਂ ਨਾ ਰਿਲੈਕਸ ਹੋ ਕੇ ਕਲਾਇੰਟ ਨਾ ਖੁਸ਼ ਹੋ ਕੇ ਤੁਹਾਡੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦਾ। ਆਹੋ ਭਾਜੀ ਮੈਂ ਤਾਂ ਲੈਪਟਾਪ ਲਿੱਤਾ, ਮੇਰੀ ਜ਼ਿੰਦਗੀ ਬੜੀ ਸੌਖੀ ਹੋ ਗਈ, ਮੈਂ ਤਾਂ ਹੁਣ ਬਿੱਲ ਫਟਾਫਟ ਬਣਾ ਕੇ ਦੇ ਦਿੰਦਾ, ਹੁਣ ਨਹੀਂ ਮੈਂ ਪਰਵਾਹ ਕਰਦਾ ਕਿਸੇ ਦੀ।
ਹੂੰ
ਉਹਨੇ ਆਪਣੇ ਵੱਲੋਂ ਨਵੀਂ ਚੀਜ਼ ਦੱਸੀ ਕਿ ਆਹ ਸੋਫਟਵੇਅਰ ਮੈਂ ਲਿੱਤਾ, ਮੈਂ ਤਾਂ ਫਟਾਫਟ ਕਰ ਦਿੰਦਾ।
ਪਰ ਤੁਸੀਂ ਨੋਟ ਕਰ ਲਿਆ ਕਿ ਲੈਪਟਾਪ ਖਰੀਦਿਆ।
ਲੈਪਟਾਪ ਖਰੀਦ ਲਿਆ, ਸੋਫਟਵੇਅਰ ਲੈ ਲਿਆ, ਇਹ ਕਲੇਮ ਨਹੀਂ ਹੋਇਆ, ਠੀਕ ਹੈ ਨਾ, ਇਹ ਰਿਕਾਰਡ 'ਚ ਨਹੀਂ ਆਇਆ।
ਹੂੰ ਇਹ ਰਿਕਾਰਡ 'ਚ ਨਹੀਂ ਆਇਆ ਕਿਤੇ। ਓਕੇ।
ਦੂਸਰੀ ਗੱਲ, ਅੱਜ ਕੱਲ੍ਹ ਮੈਂ ਇਹ ਵੀ ਟਰੈਂਡ ਵੇਖਿਆ ਕਿ ਆਪਣੇ ਜਿੰਨੇ ਭੈਣ ਭਰਾ ਆ, ਉਹ ਗੁੱਡਸ ਜਿਹੜੀਆਂ ਜਿੱਦਾਂ ਸੂਟ ਹੋ ਗਏ, ਫਲਾਣੇ ਗੁੱਡਸ ਹੋ ਗਏ ਇੰਡੀਆ ਤੋਂ, ਜਾਂ ਸਾਈਕਲ ਲੈ ਆਉਂਦੇ, ਚਰਖੇ ਲੈ ਆਉਂਦੇ, ਉਹ ਲਿਆ ਕੇ ਇੱਥੇ ਵੇਚਦੇ ਆ।
ਹੂੰ ਹੂੰ
ਅਤੇ ਉਹਦੇ ਵਿੱਚ ਕੀ ਹੈ ਕਿ ਉਹ 'ਚ ਇੱਕ ਸਭ ਤੋਂ ਇੰਪੋਰਟੈਂਟ ਹਿਡਨ ਪਾਰਟ ਹੈ GST ਦਾ। ਉਹ ਮੈਂ ਤੁਹਾਨੂੰ ਦੱਸੂਗਾ ਵੀ ਜਦੋਂ ਇੰਡੀਆ ਤੋਂ ਜੋ ਸਮਾਨ ਮੰਗਵਾਉਂਦੇ ਆ ਤਾਂ GST ਨਹੀਂ ਕਲੇਮ ਕਰ ਸਕਦੇ ਕਿਉਂਕਿ ਉਹ ਲਿੰਕ ਨਹੀਂ ਹੈਗਾ। ਪਰ ਜਦੋਂ ਸ਼ਿਪਮੈਂਟ ਇੱਥੇ ਆਉਂਦੀ ਆ ਤਾਂ GST ਜਿਹੜੀ ਆ ਉਹ ਸਾਨੂੰ ਗੌਰਮੈਂਟ ਨੂੰ ਦੇਣੀ ਪੈਂਦੀ ਆ, ਤਾਂ ਉਹ ਤੁਸੀਂ ਇੱਕੋ ਦਮ ਕਲੇਮ ਕਰ ਸਕਦੇ ਹੋ
ਅੱਛਾ, ਉਹ ਪੇ ਕਰਾਂਗੇ ਜਦੋਂ ਇੱਥੇ ਮੰਗਾ ਲਿਆ ਆਪਾਂ।
ਆ, ਤਾਂ ਉਹ ਕਲੇਮ ਵੀ ਕਰਾਂਗੇ।
ਓਕੇ।
ਹਾਂ, ਅਤੇ ਇਹ ਛੋਟੀ ਛੋਟੀ ਚੀਜ਼ਾਂ, ਜਿਹੜਾ ਸਮਾਨ ਤੁਸੀਂ ਇੱਥੋਂ ਲੈ ਕੇ, ਜਿੱਦਾਂ ਜ਼ਿਆਦਾਤਰ ਆਪਣੇ ਤੋਂ ਸਕ੍ਰੈਪ ਚੱਲਦਾ, ਅਤੇ ਸਕ੍ਰੈਪ ਜਾ ਕੇ ਉਹ ਜਿਹੜਾ ਵਾ ਉਹ ਉੱਥੇ ਜਦੋਂ ਵਿਕਦਾ ਵਾ ਉੱਥੇ GST ਨਹੀਂ ਹੈਗੀ। ਸੋ ਛੋਟੀ ਛੋਟੀਆਂ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਅਗਲੇ ਟੋਪਿਕ 'ਚ ਕਰਾਂਗੇ।
ਤੋ ਆਸਟ੍ਰੇਲੀਆ ਦੀ ਟੈਕਸੇਸ਼ਨ ਪ੍ਰਣਾਲੀ ਬਾਰੇ ਅਹਿਮ ਜਾਣਕਾਰੀ ਇਹ ਦੇ ਰਹੇ ਨੇ ਸਾਨੂੰ ਭਾਜੀ ਪਰਮਪ੍ਰੀਤ ਸਿੰਘ ਹਰੀ। ਤੋ ਇਹਨਾਂ ਨਾਲ ਗੱਲਬਾਤ ਜਾਰੀ ਰਹੂਗੀ, ਪਰ ਫਿਲਹਾਲ ਵੇਲਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।